ਕਾਫੀ ਜ਼ਿਆਦਾ ਪੁੱਛਿਆ ਜਾਂਦਾ ਕਿ ਦੀ ਜਿਹੜੇ ਤੁਸੀਂ ਇਹ ਫੈਬਰਿਕ ਐਡ ਕਰਦੇ ਹੋ, ਕਿ ਅਸੀਂ ਇਹਨਾਂ ਦੇ ਲਹਿੰਗੇ ਜਾਂ ਸਾੜੀਆਂ ਵੀ ਬਣਾ ਸਕਦੇ ਹਾਂ? ਤਾਂ ਹਾਂਜੀ, ਕਿਉਂਕਿ ਜਿਹੜੇ ਆਪਾਂ ਵਰਕ ਕਰਾ ਕੇ ਲਹਿੰਗੇ ਲੈਂਦੇ, ਕਾਫੀ ਜ਼ਿਆਦਾ ਕੋਸਟਲੀ ਪੈ ਜਾਂਦੇ, ਬਟ ਇਹ ਤੁਸੀਂ ਫੈਬਰਿਕ ਜਿਹੜੇ ਹੁੰਦੇ ਨੇ, ਇਹਨਾਂ ਦੇ ਲਹਿੰਗੇ ਬਣਾ ਸਕਦੇ ਹੋ। ਆਲਰੇਡੀ ਆਪਾਂ ਲਹਿੰਗਾ ਵੀ ਰੈਡੀ ਕਰਕੇ ਤੁਹਾਨੂੰ ਸ਼ੋਅ ਕਰ ਰਹੇ ਹਾਂ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਕਿ ਇਹਨਾਂ ਦੇ ਬਣੇ ਹੋਏ ਲਹਿੰਗੇ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਨੇ ਫੁੱਲ ਫਲੇਅਰ ਦੇ ਵਿੱਚ, ਕਿਉਂਕਿ ਤੁਸੀਂ ਇਹ ਜਿਹੜਾ ਫੈਬਰਿਕ ਹੁੰਦਾ ਹੈ, ਪਰ ਮੀਟਰ ਦੇ ਅਕੋਰਡਿੰਗ ਹੁੰਦਾ ਹੈ। ਤੁਸੀਂ ਇਹਨਾਂ ਨੂੰ ਕਿੰਨਾ ਵੀ ਜ਼ਿਆਦਾ ਹੈਵੀ ਲਹਿੰਗਾ ਬਣਾ ਸਕਦੇ ਹੋ, ਸਿੰਪਲ ਵੀ ਬਣਾ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਬਣਦਾ। ਜੇ ਤੁਸੀਂ ਸਾੜੀਆਂ ਬਣਾਉਣੀਆਂ ਤਾਂ ਸਾੜੀਆਂ ਵਾਸਤੇ ਵੀ ਫੈਬਰਿਕ ਲੈ ਸਕਦੇ ਹੋ। ਐਂਡ ਪੰਜਾਬੀ ਸੂਟ ਤਾਂ ਹੈ ਹੀ ਆ, ਪੰਜਾਬੀ ਸੂਟ ਤਾਂ ਆਲਰੇਡੀ ਬਣ ਵੀ ਜਾਂਦੇ ਨੇ, ਬਹੁਤ ਸੋਹਣੇ ਲੱਗਦੇ ਨੇ, ਇਸ ਤਰ੍ਹਾਂ ਬਣੇ ਹੁੰਦੇ ਨੇ। ਪਲੇਨ ਬਾਟਮ ਦੇ ਨਾਲ ਲੈ ਸਕਦੇ ਹੋ। ਲਹਿੰਗੇ ਦੇ ਨਾਲ ਵੀ ਤੁਸੀਂ ਸਿੰਪਲ ਦੁਪੱਟੇ ਰੱਖ ਸਕਦੇ ਹੋ ਐਂਡ ਦੁਪੱਟਿਆਂ ਦੇ ਉੱਪਰ ਇਹਨਾਂ ਦੀ ਜਿਹੜੀ ਹੁੰਦੀ ਆ ਪੇਸਟਿੰਗ ਜਿਹੜੀ ਕੱਟ ਕੇ ਲਗਾ ਸਕਦੇ ਹੋ, ਦੁਪੱਟੇ ਬਹੁਤ ਜ਼ਿਆਦਾ ਪਿਆਰੇ ਬਣ ਜਾਂਦੇ ਨੇ। ਤਾਂ ਇਹ ਫੈਬਰਿਕ ਇਸ ਵਾਸਤੇ ਹੀ ਪਰ ਮੀਟਰ ਦੇ ਅਕੋਰਡਿੰਗ ਮਿਲਦੇ ਨੇ ਤਾਂ ਜੋ ਤੁਸੀਂ ਲਹਿੰਗੇ ਵੀ ਬਣਾ ਸਕੋ, ਕਿਉਂਕਿ ਵਰਕ ਵਾਲੇ ਲਹਿੰਗੇ ਮਹਿੰਗੇ ਪੈਂਦੇ ਹਨ। ਤੁਸੀਂ ਰਿੰਗ ਸੈਰੇਮਨੀ 'ਤੇ ਜਾਂ ਫਿਰ ਕਿਸੇ ਵੀ ਪਾਰਟੀਜ਼ ਵਗੈਰਾ 'ਤੇ ਇਹਨਾਂ ਨੂੰ ਈਜ਼ੀਲੀ ਵੇਅਰ ਕਰ ਸਕਦੇ ਹੋ। ਇੱਕ ਤਾਂ ਲਾਈਟ ਵੇਟ ਹੁੰਦੇ ਨੇ, ਇੱਕ ਇਹਨਾਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਅਲੱਗ ਹੁੰਦੀ ਹੈ। ਤੁਹਾਨੂੰ ਇੱਕੋ ਜਗ੍ਹਾ 'ਤੇ ਸਾਰਾ ਮਟੀਰੀਅਲ ਮਿਲ ਜਾਂਦਾ।